ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਤੁੰਬੜ ਭੰਨ। ਤੁੰਬੜ ਭੰਨ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵੀਰ ਦਾ ਕੰਮ ਆ ਜਿਹੜਾ ਉਹ ਦੁੱਧ ਦਾ ਵਾ। ਜਾਨਵਰ ਵੀਰ ਦੇ ਕੋਲੇ ਮੰਨ ਲਓ ਕਈ ਵਾਰੀ ਉੱਚੇ ਬੱਚੇ ਦੇ ਵਿੱਚ ਵੀ ਦੇ ਦਿੰਦਾ ਬਾਈ, ਕਈ ਵਾਰੀ ਵੀਰ ਦੇ ਕੋਲੇ ਤੋਕੜ ਗੱਭਣ ਵੀ ਪਸ਼ੂ ਮਿਲ ਜਾਂਦਾ, ਕਈ ਵਾਰੀ ਸੱਜਰ ਪਸ਼ੂ ਵੀ ਮਿਲ ਜਾਂਦਾ, ਨਾਲ ਦੀ ਨਾਲ ਵੇਚ ਲੈਣਾ ਤੇ ਨਾਲ ਦੀ ਨਾਲ ਵਪਾਰ ਵੀ ਕਹਿ ਸਕਦੇ ਆਪਾਂ, ਇੱਕ ਨਿੱਕਾ ਮਿੰਨੀ ਵਪਾਰ ਆ। ਅੱਜ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ ਦੋ। ਲੈ ਵੀ ਵੀਰੇ ਇੱਕ ਵਾਰੀ ਤੂੰ ਹੁਣ ਰੋਕ ਦੇ ਮੇਰਾ ਬਾਈ, ਤੂੰ ਨਾ। ਅੱਜ ਦੋ ਜਾਨਵਰ ਦੋਵੇਂ ਮਈਏ ਤੁਹਾਨੂੰ ਵਿਖਾਉਣੇ, ਕਰਦੇ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਤੁਸੀਂ ਦੱਸੋ?
ਸਿੱਧਾ ਪਰਿਵਾਰ ਬਾਈ?
ਹਾਂ ਵਧੀਆ ਵਧੀਆ ਵੀਰੇ।
ਚਲੋ ਸ਼ੁਕਰ ਆ ਬਾਈ। ਅੱਛਾ ਵੱਡੇ ਵੀਰੇ, ਦੋ ਜਾਨਵਰ ਅੱਜ ਹਨਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ ਵੀਰੇ, ਦੂਜਾ ਸੂਆ ਸੂਈ ਆ।
ਜੀ।
ਸੂਈ ਨੂੰ ਮੇਰਾ ਬੱਚਾ ਸਾਹਮਣੇ ਆਪਣੇ ਵੀ, ਤੂੰ ਕੋਈ ਮਹੀਨਾ ਲਾ ਲੈ, ਦੋ ਮਹੀਨੇ ਲਾ ਲੈ, ਠੀਕ ਨੀ?
ਹਾਂ ਸਹੀ ਗੱਲ ਆ ਵੀਰੇ। ਕੱਟੀ ਹੈ ਵੀਰੇ ਵੈਸੇ?
ਤੇ ਕਿਉਂ ਕੱਟਾ ਵੀਰੇ ਉਹ।
ਅੱਛਾ ਕੱਟਾ ਮਗਰ, ਠੀਕ ਆ ਵੀਰੇ।
ਹਾਂਜੀ, ਦੁੱਧ ਚੰਗਾ ਵੀਰੇ, ਝੋਟੀ ਥੱਲੇ ਬਾਰਾਂ ਕਿਲੋ ਦੁੱਧ, ਆਪਾਂ ਗਿਆਰਾਂ ਮੰਨ ਕੇ ਦੇ ਦਾਂਗੇ।
ਠੀਕ ਹੈ ਵੀਰੇ। ਅੱਛਾ ਅੱਛਾ ਵੀਰੇ, ਇਹ ਕੱਟਾ ਫਿਰ ਵੀਰੇ ਹਨਾ?
ਹਾਂਜੀ ਹਾਂਜੀ ਹਾਂ ਵੀ ਦੁੱਧ ਚੰਗਾ ਛੱਡਿਆ ਬਈ।
ਕੱਟਾ ਪਲਿਆ ਪੁਲਿਆ ਚੰਗਾ ਹਨਾ? ਹਾਂ, ਤੂੰ ਬੱਚੇ ਨੂੰ ਦੁੱਧ ਚੰਗਾ ਛੱਡਦਾ ਵੀ ਸਿਆਲ ਹੈਗਾ ਹਨਾ?
ਮੂਹਰਲੇ ਦੋ ਥਣ ਪੱਕੇ ਹੀ ਆ ਬਈ, ਮਗਰ ਆ ਚੱਲ ਚੋਲੀ ਦਾ।
ਹਾਂ ਨਹੀਂ ਠੀਕ ਹੈ। ਅੱਛਾ ਵੀਰੇ, ਇਹ ਜਿਹੜੀ ਝੋਟੀ ਆ ਬੱਚਾ ਛੱਡ ਲਈਏ ਤਾਂ ਥਣ ਵਿਖਾ ਦਈਏ ਇਹਦੇ?
ਹਾਂ ਥਣ ਵਿਖਾ ਦਿੰਦੇ,
ਹਾਂ ਮਾੜਾ ਜਿਹਾ ਛੋਟਾ ਲੱਗਦਾ ਥਣ ਹੋਵੇ, ਬਸ ਮਾਂ ਕਰਕੇ ਕਲੀਅਰ ਹੋ ਜਾਊਗਾ।
ਹਾਂ ਵਿਖਾ ਦਿੰਦੇ।
ਆ ਵੇਖ ਲਓ ਮਿੱਤਰੋ, ਲੇਵਲ ਲੇਵਾ ਲੂਵਾ ਪੂਰੇ ਥੱਲੋਂ ਜਿਹੜੀ ਬਣਦੀ ਤਣਦੀ ਆ। ਮੈਂ ਤੁਹਾਡਾ ਬੱਚਾ ਲਾ ਕੇ ਮੈਂ ਪਸਮਾਵ ਆ ਜਿਹੜਾ ਉਹ ਕਲੀਅਰ ਕਰ ਹੀ ਦੇਣਾ, ਕਿਉਂਕਿ ਜਦੋਂ ਕਲੀਅਰ ਹੋ ਜਾਊਗਾ ਉਦੋਂ।
ਬੱਚਾ ਦਾ ਭਾਵੇਂ ਸਰਵੇ ਨਾ ਵੀ ਛੱਡ ਗਏ ਨਾ ਤਾਂ ਵੀ ਬਹਿ ਜਾਈਦਾ ਥੱਲੇ ਦੇ
ਹੂੰ ਠੀਕ ਠੀਕ ਬਾਈ, ਬੰਦ ਦੇਖ ਸਕਦੇ ਆ ਮਿੱਤਰੋ।
ਪਾਸ ਮਿਲੇ।
ਹਾਂ ਨਹੀਂ ਠੀਕ ਆ ਵੀਰੇ, ਤੇ ਦੁੱਧ ਦੀ ਚਵਾਈ ਚ ਵੀ ਚੰਗੀ ਹੋਣੀ ਹੈ ਹਨਾ ਬਾਈ?
ਬਹੁਤ ਪੋਲੀ ਆ ਬਾਈ, ਅਲਾਰਮ ਲਾਉਣ ਦੀ ਲੋੜ ਨਹੀਂ, ਗਵਾਂਢੀ ਨੂੰ ਸੁਬਾਹ ਜਦੋਂ ਚੋਂਗੇ ਪਤਾ ਲੱਗ ਜੂਗਾ, ਉੱਠ ਖੜਨਗੇ ਨਾਲ ਦੇ।
ਠੀਕ ਆ ਠੀਕ ਆ, ਕਹਿਣ ਤੋਂ ਭਾਵੇਂ ਆ ਵੀ ਮੰਨ ਲਾ ਇਹਦਾ ਕਲੀਅਰ ਹੀ ਟਾਈਮ ਆ ਹਨਾ।
ਹਾਂ ਬਸ ਗਵਾਂਢੀ ਉੱਠ ਖੜਦੇ, ਚੋਨੇ ਆਪਾਂ, ਖੜਕੂਗੀ ਬਾਲਟੀ ਜਦੋਂ।
ਹਾਂ ਠੀਕ ਠੀਕ ਆ ਵੀਰੇ, ਠੀਕ ਆ ਵੀਰੇ। ਅੱਛਾ ਕੋਈ ਬਣੀ ਬੁਣੀ ਦੱਸਿਆ ਵੀਰੇ?
ਨਾ ਨਾ ਬਾਈ, ਹਜੇ ਕੁਛ ਨਹੀਂ ਬਣੀ।
ਠੀਕ ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਫਿਰ ਵੀਰੇ ਇਹਨਾਂ ਦਾ ਰੇਟ ਕੀ ਕਰ ਦਈਏ ਇਹਦਾ?
ਇਹਦਾ ਰੇਟ ਯਾਰ ਜਿੰਨਾ ਮਰਜ਼ੀ ਕਰ ਲਈਏ, ਪਚਾਸੀ ਮੁੱਲ, ਅੱਸੀ ਦੇ ਦਾਂਗੇ ਝੋਟੀ ਆਪਾਂ।
ਮਾਣ ਤਾਣ ਕਰ ਦਿਆਂਗੇ ਜੀ।
ਹਾਂ ਮਾਨਤਨ ਕਰ ਦਾਂਗੇ ਬਿਲਕੁਲ।
ਠੀਕ ਆ ਬਾਈ, ਠੀਕ ਆ ਵੀਰੇ, ਓਕੇ। ਲੈ ਵੀ ਮਿੱਤਰੋ, ਮਾਣ ਤਾਣ ਤੁਹਾਡਾ ਹੋ ਜਾਊਗਾ। ਦੁੱਧ ਹੈਗਾ ਇਹਦੇ ਥੱਲੇ ਕਰਮ ਵਾਲੀ ਦੇ ਥੱਲੇ ਗਿਆਰਾਂ ਬਾਰਾਂ ਕਿਲੋ ਰੈਡੀ ਆ ਹਨਾ ਬਾਈ? ਤੇ ਚਵਾ ਚੂ ਚੰਗਾ ਲੱਗਾ ਵੀਰੇ?
ਹਾਂਜੀ ਹਾਂਜੀ ਬਹੁਤ ਚੰਗਾ, ਮੈਂ ਤੈਨੂੰ ਧਾਰਾ ਮਾਰ ਹੀ ਦਿੰਦਾ ਮਾੜਾ ਨਾ।
ਠੀਕ ਆ ਬਾਈ, ਠੀਕ ਆ ਠੀਕ ਆ ਵੀਰੇ। ਦੇਖ ਸਕਦੇ ਆ ਮਿੱਤਰੋ ਤੁਸੀਂ। ਹੂੰ ਲੈ ਵੀ ਵਾਕਈ ਪੂਰਾ ਹੈਗੀ ਆ ਕਿ ਵੈਸੇ ਲੱਗਦੀ ਤੈਨੂੰ?
ਨਹੀਂ ਬਾਈ ਵੇਖ ਲੈ।
ਠੀਕ ਆ ਠੀਕ ਆ, ਓਕੇ। ਬਸ ਦੂਜਿਆਂ ਦੀ ਮਾਂ, ਓਕੇ ਦੂਜੇ। ਹੂੰ ਨਹੀਂ ਠੀਕ ਆ ਵੀਰੇ, ਓਕੇ ਆ ਜਾਵਾਂ। ਵਾਕਈ ਚਵਾ ਚੂ ਚੰਗਾ ਹਨਾ ਬਾਈ? ਤੋਰਦੀ ਵੀਰੇ ਹੁਣ ਕੱਢਦੀ ਬਾਹਰ ਨੂੰ ਭਰਾ।
ਹਾਂਜੀ ਬਹੁਤ ਚੰਗੀ।
ਲਈ ਮਿੱਤਰੋ, ਬੱਚਾ ਤੁਸੀਂ ਦੋਵਾਂ ਦਾ ਮਿਲ ਲਿਓ, ਡੇਢ ਦਾ ਮਿਲ ਲਿਓ, ਤਿੰਨਾਂ ਦਾ ਮਿਲ ਲਿਓ, ਤੁਹਾਡੇ ਤੇ ਡਿਪੈਂਡ ਹੋਊਗਾ, ਕਿਉਂਕਿ ਝੋਟੀ ਦੁੱਧੋਂ ਖਰੀ ਆ ਬਾਈ, ਦੁੱਧ ਦਾ ਗਿਆਰਾਂ ਬਾਰਾਂ ਕਿਲੋ ਹਨਾ ਬਾਈ, ਗਿਆਰਾਂ ਕਿਲੋ ਤਾਂ ਰੈਡੀ ਆ ਠੰਡਾ।
ਰੈਡੀ ਆ ਬਾਈ, ਬਾਰਾਂ ਕਿਲੋ ਆਪਾਂ ਗਿਆਰਾਂ ਕਹਿ ਕੇ ਦਿੰਨੇ ਆ।
ਠੀਕ ਆ, ਮੋੜ ਲਿਆ ਵੀਰੇ, ਮੋੜ ਲਿਆ।
ਦੁੱਧ ਜੇ ਵਧਾ ਆਪਾਂ ਕਹਿ ਉਵੇਂ ਕਰਨ ਮੈਂ ਚੌਦਾਂ ਕਿਲੋ ਵੀ ਚਵਾ ਦੂੰ ਥੱਲੋਂ, ਪਰ ਜਿਹੜਾ ਸਹੀ ਦਰਮਿਆਨੀ ਖੁਰਾਕ ਤੇ ਬਾਰਾਂ ਕਿਲੋ ਦੁੱਧ ਹੈਗਾ ਬਾਈ।
ਠੀਕ ਆ ਵੀਰੇ, ਠੀਕ ਆ, ਬਸ ਠੀਕ ਆ ਵੀ। ਮੰਨ ਲਾ ਕਹਿਣ ਤੋਂ ਭਾਵ ਆ ਵੀ ਅਗਲੇ ਦੇ ਘਰੇ ਵੀ ਜਾ ਕੇ ਦਊਗੀ।
ਹਾਂ ਦੇਊਗੀ, ਆਪਾਂ ਵਪਾਰ ਦੇ ਚੱਕਰ 'ਚ ਲੀਟਰਾਂ ਪਾ ਪਾ ਵਧਾ ਲਗੇ, ਉਹ ਕੰਮ ਨਹੀਂ ਗਾ।
ਹਾਂ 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 ਅੱਗੇ ਵੀ ਬੜੀ ਸੋਹਣੀ ਝੋਟੀ ਤੇਰੇ ਤੋਂ ਲੈ ਕੇ ਗਏ ਸੀ ਹਨਾ ਬਾਈ।
ਜਿੰਨਾ ਦੁੱਧ ਸਹੀ ਰੈਡੀ ਇਸ ਲਈ ਉਹ ਦੱਸਿਆ ਤੈਨੂੰ। ਹਾਂ ਬਹੁਤ ਚੰਗੀਆਂ ਝੋਟੀਆਂ ਸੀ ਉਹ।
ਹਾਂ ਨਾ ਠੀਕ ਆ ਵੀਰੇ। ਅੱਛਾ, ਕੱਪੜਾ ਤੋਕੜਾ ਵੀ ਲੈ ਆਉਣਾ ਹੁੰਦਾ ਫਿਰ ਕਿ ਨਹੀਂ?
ਮੈਂ ਬਈ ਲੈਣਾ ਝੋਟੀ ਅੰਗ ਜੀ, ਮੈਂ ਬੁੱਢੀ ਬਾਡੀ ਮੈਂ ਬਾਹਲੀ ਨਹੀਂ ਲੈਂਦਾ, ਪਹਿਲਾ ਦੂਜਾ ਸੂਆ ਲਈਦੀ ਬਸ।
ਨਹੀਂ, ਸਿਆਣੀ ਗੱਲ ਆ ਵੀਰੇ। ਅੱਛਾ, ਇਹ ਫਿਰ ਆਪਾਂ ਅੱਸੀ ਦੀ ਦੇ ਦਿਆਂਗੇ ਹੈਂ।
ਹਾਂ ਗਾਹਕੀ ਫਿਰ ਚੰਗੀ। ਹਾਂਜੀ ਬਈ,
ਠੀਕ ਆ ਬਾਈ। ਦੋ ਨੰਬਰ ਤੇ ਜਿਹੜੀ ਝੋਟੀ ਆ ਵੀਰੇ,
ਇਹ ਵੀਰੇ ਪਰਸੋਂ ਸੂਈ ਆ, ਤੇਰਾਂ ਕਿਲੋ ਬੋਲਾ ਜਿਹਾ ਰੈਡੀ ਹੈ, ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਬੰਦੇ ਨੇ ਗਾਰੰਟੀ ਦਿੱਤੀ ਸੀ ਇਹਨੂੰ ਆਪ ਨੂੰ, ਤੇ ਦੇਊਗੀ ਵੀ।
ਠੀਕ ਹੈ, ਦੇ ਦੂਗੀ ਆ ਹੁਣ ਬਾਰਾਂ ਕਿਲੋ ਕਿੰਨਾ ਬੋਲਾ ਰੈਡੀ ਆ ਹੈ।
ਹਾਂ ਰੈਡੀ ਆ ਬਾਰਾਂ ਤੇਰਾਂ ਕਿਲੋ ਆਰਾਮ ਨਾਲ।
ਕੱਟੀ ਦੇਗੀ ਕੱਟਾ ਦੇਗੀ ਬਾਈ?
ਕੱਟੀ ਆ ਵੀ ਬਹੁਤ ਚੰਗੀ ਮਗਰ,
ਠੀਕ ਆ ਵੀਰੇ। ਅੱਛਾ, ਤੇ ਇਹਦਾ ਵੀਰੇ ਫਿਰ ਮੰਨ ਲਾ ਵੀ ਪੰਦਰਾਂ ਸੋਲਾਂ ਕਿਲੋ ਦੀ ਤਾਂ ਗਰੰਟੀ ਲੈ ਲਈਏ।
ਗਾਰੰਟੀ ਹਾਂ ਦੇ ਸਕਦੇ ਵੀ ਆਪਾਂ, ਕੋਈ ਚੱਕਰ ਨਹੀਂ ਇਹਦੇ ਵਿੱਚ।
ਠੀਕ ਠੀਕ ਆ ਵੀਰੇ। ਤੇ ਇਹਦਾ ਚਵਾ ਕਿਵੇਂ ਆ ਵੀਰੇ?
ਚਵਾ ਵੀ ਤੈਨੂੰ ਇਹ ਵੀ ਬੱਚੇ ਦੇ ਧਾਰਾ ਮਰਾ ਦਾਂਗੇ, ਬਹੁਤ ਚੰਗੀ ਧਾਰ ਆ ਬਾਈ, ਇਹ ਵੀ ਪੌਲੀ ਪੋਲੀ ਆ।
ਠੀਕ ਆ ਬਾਈ। ਇੱਕ ਤੋਰ ਦੀ ਵੀਰੇ ਮਾੜੀ ਜੀ ਨੂੰ। ਸੂਆ ਇਹ ਕਿੰਨਵਾਂ ਵੀਰੇ?
ਦੂਜਾ ਬਾਈ
ਦੂਜਾ ਸੂਆ। ਠੀਕ ਬਾਈ, ਬਣ ਕੇ ਮਾਤਾ ਨੂੰ ਕਰੀ ਮਾੜਾ ਰੁਕੀ ਜਾਂਦੀ।
ਸਰਦਾਰ
ਹਾਂ ਵੇਖ ਲਓ ਮਿੱਤਰੋ, ਮੋੜ ਦੇ ਦੇਖ ਦੇਖ ਸਕਦੇ ਹੋ। ਹਾਂ
ਬਾਈ, ਤੈਨੂੰ ਮੈਂ ਲੰਮੀ ਤੋਰ ਕੇ ਬਣਾ ਦਿੰਦਾ।
ਹਾਂ ਨਹੀਂ ਠੀਕ ਆ ਵੀਰੇ, ਓਕੇ ਬੰਦੇ ਬਸ ਬਾਈ।
ਬਸ ਬਹੁਤ ਖਰੀ ਬਾਈ।
ਦੁੱਧ ਦੁੱਧੋਂ ਖਰੀ ਆ ਮੈਂ ਹਨਾ। ਹਾਂ, ਇਹ ਕਹਿ ਸਕਦੇ ਆ ਵੀ ਦੁੱਧ ਦੀ ਤਾਂ ਮੰਨ ਲਾ ਨਹਿਰਾਂ ਵਗਾ ਦੂੰ।
ਪਹਿਲੇ ਸੂਏ ਤਾਂ ਚੌਦਾਂ ਪੰਦਰਾਂ ਦੇਤਾ ਆਪਾਂ, ਸੋਲਾਂ ਪੰਦਰਾਂ ਹੀ ਮੰਨ ਕੇ ਭਰ ਲੈ ਲੈ ਕੋਈ, ਠੀਕ ਨਹੀਂ ਬਾਈ?
ਹਾਂ ਸਹੀ ਆ ਬਈ, ਪੰਦਰਾਂ ਕਿਲੋ ਦੁੱਧ ਜਿਹੜੀ ਗਿਆਰਾਂ ਬਾਰਾਂ ਕਿਲੋ ਤੇ ਚੱਲਦੀ ਪਈ ਆ ਬਈ, ਦੇਣਾ ਵੀ ਆ ਇਹਨੇ।
ਪੰਦਰਾਂ ਕਿਲੋ ਦੀ ਗਾਰੰਟੀ ਆਪਾਂ ਚੱਕਦੇ ਆ। ਹਾਂ ਹਜੇ
ਲੇਵਾ ਜੇ ਕਹਿ ਸਕਦੇ ਆਪਾਂ ਵੀ ਖਲਾਰਾ ਘੱਟ ਖਿਲਾਰਦੀ ਆ।
ਹਜੇ ਤਾਂ ਪਾਇਆ ਕੁਛ ਨਹੀਂ ਯਾਰ, ਜਦੋਂ ਇਹ ਵੇਖ ਕਣੀ ਜਦੋਂ ਪੈ ਗਿਆ।
ਹਾਂ, ਸੂਈ ਕਿੱਦਣ ਆ ਬਾਈ ਇਹ?
ਪਰਸੋਂ ਹੀ ਸੂਈ ਆ ਬਾਈ, ਪਰਸੋਂ ਰਾਤ ਨੂੰ।
ਪਰਸੋਂ ਹੀ ਸੂਈ ਆ ਫਿਰ ਤਾਂ। ਠੀਕ ਆ ਬਾਈ। ਹੂੰ ਕੱਟੀ ਕੁੱਟੀ ਵੀ ਚੰਗੀ ਆ ਹਨਾ ਬਾਈ।
ਹਾਂ ਬਾਈ ਕੱਟੀ ਚੰਗੀ ਆ, ਜਮਾਂ ਹੀ ਕਾਲੀ ਕੱਟੀ।
ਹੂੰ
ਮੈਂ ਧਾਰਾਂ ਮਰਾ ਦਿੰਦਾ।
ਵਾਕਈ ਬਾਈ ਚਵਾ ਬੜਾ ਹਨਾ।
ਹਾਂ ਬਾਈ, ਦੋਹਾਂ ਢਾਈਆਂ ਮਿੰਟਾਂ 'ਚ ਧਾਰ ਚਵਾ ਦੂੰ ਸਾਰੀ।
ਨਹੀਂ ਆ ਆਪਾਂ ਮੱਛੀ ਮੋਟਰੀ ਆ ਹਨਾ।
ਹਾਂ ਬਹੁਤ ਵਧੀਆ ਧਾਰ।
ਬਸ ਠੀਕ, ਹੁਣ ਕਹਿ ਦੋ ਥੱਲੇ ਨਾ ਕਦੇ ਕਹਿ ਦੋ, ਲੋਕ ਕਹਿ ਥੱਲੇ ਡੋਲੀ ਜਾਂਦੇ ਭਰਾਵੋ, ਧਰਤੀ ਚੋਂ ਹੀ ਖਾ ਕੇ ਰਾਸ਼ਨ ਪਾਣੀ ਤਾਂ ਮਾਂ ਦੁੱਧ ਦਿੰਦੀਆਂ।
ਹਾਂ ਪਹਿਲੀ ਧਾਰ ਹੀ ਧਰਤੀ ਮਾਤਾ ਨੂੰ ਦੇਈਦੀ ਬਾਈ ਹਵਾ ਦੀ।
ਹਾਂ, ਇਹ ਐਵੇਂ ਵੱਡੇ ਵਿਦਵਾਨ ਬਣ ਜਾਂਦੇ ਆ ਕਈ, ਕਹਿਣਾ ਨਹੀਂ ਚਾਹੀਦਾ ਪਰ ਬਾਈ।
ਹਾਂ ਮੈਂ ਤੈਨੂੰ ਤਾਂ ਕਰਕੇ ਯਾਰ ਕੀ ਕੱਟੇ ਦਾ ਕਿਹਾ ਵੀ ਆਪ ਵੇਖ ਲੱਗੇ ਕੱਟੀ ਤੇ ਵੀਡੀਓ ਨਹੀਂ ਪਾਈ ਸੀ ਜਦੋਂ ਭੱਜੀ ਮੈਂ ਦੂਜੀ ਝੋਟੀ ਦੀ, ਉਹ ਕੱਟੀ ਨੂੰ ਮੰਨਣ ਨਹੀਂ ਗੱਲ, ਇੱਕ ਪਾਸੇ ਤੋਂ ਸਾਰਾ ਚੰਗਾਉਂਦਾ ਰਿਹਾ ਤੇ ਵਿੱਚ ਕਮੈਂਟ ਆਏ ਸੀ ਬੰਦਾ ਝੂਠ ਮਾਰਦਾ।
ਹਾਂ ਹਾਂ ਉਹ ਇਹ ਲੋਕ ਨਹੀਂ, ਇਹ ਕਿਸੇ ਦੇ ਨਹੀਂ ਹੋਏ।
ਹੂੰ ਹਾਂ ਫੇਰ ਸਵਾਦ ਆਊਗਾ।
ਇਹਨਾਂ ਨੂੰ ਤਾਂ ਜਦੋਂ ਠੱਗੀ ਮਾਰੋ ਨਾ, ਕਹਿ ਕੇ ਪੰਦਰਾਂ ਕਿਲੋ ਵਾਲੀ ਅੱਠ ਕਿਲੋ ਵਾਲੀ ਦਿੱਤੀ ਹੋਵੇ, ਫਿਰ ਉਹਨੂੰ ਬਾਪੂ ਕਹਿੰਦੇ ਆ ਵੀ ਵਾਕਈ ਸਹੀ ਸੀ ਉਹ।
ਹਾਂ
ਜੇ ਸਹੀ ਕੰਮ ਕਰੇਗਾ ਫਿਰ ਨਹੀਂ ਲੋਟ ਆਉਂਦੇ ਹਨਾ।
ਹੁਣ ਜੋ ਵੀ ਛੱਡਾਂਗੇ ਦੁੱਧ ਫੇਰ ਹੀ ਜਾਨਵਰ ਤਿਆਰ ਹੋਊਗਾ ਥੱਲੋਂ।
ਹਾਂ ਲੈ ਵੀ ਇਹ ਦੋ ਉਹ ਤੋਰਦੇ ਮੈਂ ਵੀਰੇ, ਉਹ ਤੋਰਤੀ ਆ। ਮੁੱਲ ਦੱਸ ਦੇ ਸੱਚ। ਹਾਂ
ਇਹਦਾ ਮੁੱਲ ਵੀ ਇੱਕ ਦਸ ਵਿੱਚ ਮਾਨਤਾ ਨਹੀਂ ਹੋਊਗਾ, ਬਾਹਲਾ ਨਹੀਂ।
ਖੁੱਲਾ ਕਰ ਦੇਗਾ?
ਹਾਂ ਮਾਂ ਜਿੰਨਾ ਹੋਊਗਾ ਕਰ ਦਾਂਗੇ ਬਈ, ਜੈ ਜੀ ਆਪਣਾ ਡਿਮਾਂਡ, ਠੀਕ ਨਹੀਂ?
ਕਿੰਨੇ ਕੁ ਕਰ ਦੇ? ਠੀਕ ਠੀਕ ਠੀਕ। ਨਹੀਂ ਮੈਂ ਵੀ ਤੇਰੀ ਚੰਗੀ ਆ।
ਹਾਂ ਚੰਗੀ ਆ ਇਹ, ਉਹ ਜੇ ਬੰਦੇ ਕੋਲ ਇੱਕ ਪੱਚੀ ਮੰਗਣਾ ਸੀ ਬਾਈ, ਕਿਉਂਕਿ ਦੁੱਧ ਇੰਨੇ ਵਾਲੀ ਮੱਝ ਨਹੀਂ ਮਿਲਦੀ ਇਹਨੇ ਦੀ।
ਹਾਂ ਨਹੀਂ ਨਹੀਂ ਮਿਲਦੀ ਬਾਈ, ਸਹੀ ਗੱਲ ਆ ਬਾਈ। ਲੈ ਵੀ ਮਿੱਤਰੋ, ਇਹ ਜਿਹੜੇ ਜਾਨਵਰ ਸੀ ਬਾਈ ਹੁਣਾਂ ਦੇ ਜਾਨਵਰਾਂ ਦੀ ਡਿਟੇਲ ਆਤੀ ਆ। ਲੈ ਵੀਰੇ ਨੰਬਰ ਦੱਸੀ ਕਿਹਨਾਂ ਦੇ ਆਪਦਾ ਜੀ, ਇੱਕ ਵਾਰੀ ਹੋਰ ਆਉਣ ਦੇ।
ਬਾਹਠ ਤਿੰਨ ਅਠਾਨਵੇਂ ਵੀਰੇ ਚਾਲੀ ਦੋ ਪਚਵੰਜਾ ਜੀ, ਬਾਹਠ ਤਿੰਨ ਅਠਾਨਵੇਂ ਚਾਲੀ ਦੋ ਪਚਵੰਜਾ ਵੀਰੇ।
ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।